ਚੋਰੀਆਂ, ਡਕੈਤੀਆਂ, ਕਤਲ, ਰੇਪ, ਬਲਾਤਕਾਰ।
ਪੰਜਾਬ ਛੱਡ ਕੇ ਜਾਣ ਨੂੰ ਜੀ ਕਰਦਾ। ਇਸੇ ਤਰ੍ਹਾਂ ਦੁਲੱਦੀ ਦੇ ਵਿੱਚ ਕਤਲ ਹੋਇਆ, ਕਿਸ ਤਰ੍ਹਾਂ ਨਾਭੇ ਦੇ ਵਿੱਚ ਸਰਕਾਰੀ ਹਸਪਤਾਲ ਦੇ ਵਿੱਚ ਚਿੱਟਾ ਵਿਕਿਆ। ਲੇਕਿਨ ਜੇ ਚਾਰ ਪੈਸੇ ਕਮਾਉਣ ਦੀ ਗੱਲ ਆ, ਟੈਂਟਾਂ ਤੋਂ ਕੁਰਸੀਆਂ ਤੋਂ ਲੈ ਕੇ ਉਹ ਦਿੱਲੀ ਤੋਂ ਆਉਂਦਾ, ਝੂਠੀ ਸਹੁੰ ਖਾ ਲੈਂਦਾ, ਫੋਰਟਿਸ ਜਾਣਾ ਪੈ ਜਾਂਦਾ। ਔਰ ਸੰਸਦ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਲੋਕਤੰਤਰ ਦਾ ਮੰਦਿਰ ਆ, ਉੱਥੇ ਦਾਰੂ ਪੀ ਕੇ ਚਲੇ ਜਾਂਦਾ ਔਰ ਗੁਰੂ ਘਰ ਦੇ ਵਿੱਚ ਦਾਰੂ ਪੀ ਕੇ ਜਾਂਦਾ। ਕੀ ਉਮੀਦ ਕਰੋਗੇ ਉਹਦੀਆਂ ਸਹੁੰ? ਭੁੱਕੀ ਵਾਲੇ ਨੂੰ ਭੁੱਕੀ ਮਿਲੀ ਆ ਜੀ, ਦਾਰੂ ਵਾਲੇ ਨੂੰ ਦਾਰੂ ਮਿਲੀ ਆ। ਕੱਲ੍ਹ ਵਾਲੇ ਤੁਸੀਂ ਦੇਖਿਆ ਲਾਈਨਾਂ ਲੱਗੀਆਂ ਹੋਈਆਂ ਠੇਕੇ ਤੇ। ਜਿਹੜਾ ਮੁੱਖ ਮੰਤਰੀ ਆਪਦੀ ਮਾਂ ਦੀ ਸਹੁੰ ਖਾ ਕੇ ਤੀਜੇ ਦਿਨ ਦਾਰੂ ਪੀ ਲੈਂਦਾ।
ਚਰਨਜੀਤ ਚੰਨੀ, ਰਾਜਾ ਵੜਿੰਗ, ਸੁੱਖੀ ਰੰਧਾਵਾ ਤੇ ਪ੍ਰਤਾਪ ਸਿੰਘ ਬਾਜਵਾ, ਹੋਰ ਬਹੁਤ ਸਾਰੀ ਲੀਡਰਸ਼ਿਪ ਦੇ ਨਾਲ ਤੁਸੀਂ ਜਿਹੜਾ ਅਕਸਰ ਵਾਇਰਲ ਹੁੰਦੇ ਹੋ। ਦਰਸ਼ਕੋ, ਤੁਸੀਂ ਜੁੜੋ ਨਾਭਾ ਬਾਣੀ ਨਾਲ, ਮੈਂ ਹਾਂ ਗੁਰਸੇਵ ਸਿੰਘ ਕੋਟ। ਇਸ ਵਕਤ ਅਸੀਂ ਰਿਆਸਤੀ ਸ਼ਹਿਰ ਨਾਭਾ ਦੇ ਵਿੱਚ ਖੜੇ ਹਾਂ। ਲੰਘੇ ਦਿਨੀ ਪੰਜਾਬ ਦੇ ਅੰਦਰ ਭਾਦਸੋਂ ਦੇ ਵਿੱਚ ਜਿਹੜਾ ਕਾਂਗਰਸ ਪਾਰਟੀ ਵੱਲੋਂ ਬਹੁਤ ਵੱਡੀ ਜਿਹੜੀ ਰੈਲੀ ਕੀਤੀ ਗਈ ਆ, ਉਸ ਰੈਲੀ ਦੇ ਵਿੱਚ ਪੂਰੇ ਕਾਂਗਰਸ ਵਰਕਰ, ਪੂਰੀ ਲੀਡਰਸ਼ਿਪ, ਪੂਰੀ ਕਾਂਗਰਸ ਲੀਡਰਸ਼ਿਪ ਜਿਹੜੀ ਉੱਥੇ ਪਹੁੰਚੀ ਤੇ ਆਪਣੇ ਆਪਣੇ ਜਿਹੜੇ ਬਿਆਨ ਆਪਾਂ ਕਹਿ ਲਈਏ ਪੱਖ ਜਿਹੜਾ ਸਭ ਨੇ ਦਿੱਤਾ ਗਾ। ਇਹ ਜਿਹੜਾ ਪੱਖ ਸੀ ਇਹ ਮੌਜੂਦਾ ਸਰਕਾਰ ਦੇ ਖਿਲਾਫ ਤੇ ਮਨਰੇਗਾ ਦੇ ਵਿੱਚ ਹੋ ਰਹੇ ਬਦਲਾਅ ਦੇ ਖਿਲਾਫ ਇਹ ਜਿਹੜਾ ਉੱਥੇ ਇਕੱਠ ਕੀਤਾ ਗਿਆ ਸੀ, ਉਹਨਾਂ ਦੇ ਵਿੱਚ ਮੌਜੂਦ ਸਨ ਕੁਲਵਿੰਦਰ ਸਿੰਘ ਸੁੱਖੇਵਾਲ। ਆਪਣੇ ਨਾਲ ਜੁੜੇ ਨੇ ਅੱਜ ਕੁਲਵਿੰਦਰ ਸਿੰਘ ਸੁੱਖੇਵਾਲ, ਆਪਾਂ ਉਹਨਾਂ ਨਾਲ ਕਰਾਂਗੇ ਇਸ ਵਿਸ਼ੇ ਤੇ ਗੱਲਬਾਤ। ਸਭ ਤੋਂ ਪਹਿਲਾਂ ਤਾਂ ਕੁਲਵਿੰਦਰ ਜੀ, ਤੁਹਾਡਾ ਸਵਾਗਤ ਆ ਨਾਭਾ ਬਾਣੀ ਚੈਨਲ ਤੇ।
ਸਤਿ ਸ਼੍ਰੀ ਅਕਾਲ ਗੁਰਸੇਵਕ ਜੀ, ਧੰਨਵਾਦ ਨਾਭਾ ਬਾਣੀ ਦੀ ਸਾਰੀ ਟੀਮ ਦਾ ਜਿਹੜਾ ਤੁਸੀਂ ਮੇਰੇ ਕੋਲੇ ਆਏ ਹੋ।
ਕੁਲਵਿੰਦਰ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਜਿਵੇਂ ਭਾਜਪਾ ਦੀ ਕੇਂਦਰ ਸਰਕਾਰ ਵੱਲੋਂ ਆਏ ਦਿਨ ਮਨਰੇਗਾ ਦੇ ਵਿੱਚ ਬਦਲਾਅ ਕੀਤਾ ਜਾਂਦਾ, ਕਈ ਵਾਰ ਕਿਸਾਨਾਂ ਨੂੰ ਜਿਹੜੇ ਵੱਡੇ ਵੱਡੇ ਲਾਲਚ ਦੇਣ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਤੁਸੀਂ ਆਪੋਜੀਟ Congress ਤੇ ਜਿਹੜੀਆਂ ਉਂਗਲਾਂ ਚੱਕੀਆਂ ਜਾਂਦੀਆਂ ਨੇ ਭਾਜਪਾ ਵੱਲੋਂ, ਤੁਸੀਂ ਉਸ ਤੇ ਪ੍ਰੋਟੈਸਟ ਵੀ ਕੀਤਾ, ਤੁਸੀਂ ਨੇ ਰੈਲੀ ਕੱਢੀ ਆ, ਕੀ ਕਾਰਨ ਸੀ ਇਹ ਜਿਹੜਾ ਭਾਜਪਾ ਦੇ ਖਿਲਾਫ ਤੁਹਾਡਾ ਪ੍ਰੋਟੈਸਟ?
ਇਸ ਤਰ੍ਹਾਂ ਤੁਸੀਂ ਭਾਦਸੋਂ ਰੈਲੀ ਦੀ ਗੱਲ ਕੀਤੀ ਹੈ ਜਾਂ ਮਨਰੇਗਾ ਦੇ ਖਿਲਾਫ, ਮਨਰੇਗਾ ਦੇ ਜੋ ਹੱਕ ਦੇ ਵਿੱਚ ਕਾਂਗਰਸ ਪਾਰਟੀ ਡਟੀ ਹੋਈ ਆ ਭਾਜਪਾ ਦੇ ਖਿਲਾਫ, ਤੋਂ ਹਰ ਦਿਨ ਜਿਹੜਾ ਸੰਵਿਧਾਨਿਕ ਹੱਕ ਆ ਜਿਹੜਾ ਗਰੀਬਾਂ ਦਾ, ਮਜ਼ਦੂਰਾਂ ਦਾ ਖੋਹ ਕੇ ਭਾਜਪਾ ਵਾਲੇ ਹਰ ਦਿਨ ਬਦਲਾਅ ਕਰਦੇ ਰਹਿੰਦੇ ਨੇ ਔਰ ਗਰੀਬਾਂ ਦੀ ਥਾਲੀ ਦੇ ਵਿੱਚੋਂ ਰੋਟੀ ਆ ਜਿਹੜੀ ਉਹ ਖਿਸਕਾ ਰਹੇ ਨੇ ਔਰ ਉਹਨਾਂ ਨੂੰ ਉਹਨਾਂ ਦਾ ਆਰਥਿਕ ਪੱਖ ਆ ਜਿਹੜਾ ਉਹ ਖੋਹ ਰਹੇ ਨੇ। ਇਸ ਲਈ ਪੂਰੇ ਪੰਜਾਬ 'ਚ ਨਹੀਂ, ਪੂਰੇ ਹਿੰਦੁਸਤਾਨ 'ਚ ਕਾਂਗਰਸ ਪਾਰਟੀ ਡਟੀ ਹੋਈ ਆ ਮਨਰੇਗਾ ਮਜ਼ਦੂਰਾਂ ਦੇ।
ਜਿਵੇਂ ਕਿ ਭਾਜਪਾ ਸਰਕਾਰ ਆਏ ਦਿਨ ਪੈਰ ਪਸਾਰਨ ਦੀਆਂ ਜਿਹੜੀਆਂ ਪੰਜਾਬ ਦੇ ਵਿੱਚ ਗੱਲਾਂ ਕਰ ਰਹੀ ਆ, ਪੰਜਾਬ ਦੇ ਵਿੱਚ ਭਾਜਪਾ ਸਰਕਾਰ ਪੈਰ ਪਸਾਰਨ ਦੀਆਂ ਗੱਲਾਂ ਕਰ ਰਹੀ ਆ, ਕੀ ਕਹਿਣਾ ਚਾਹੁੰਦੇ ਹੋ ਵੀ ਜੇ ਸ਼੍ਰੋਮਣੀ akaliDal ਤੇ ਭਾਜਪਾ ਦਾ ਗੱਠਜੋੜ ਹੁੰਦਾ, ਕੀ ਇਹ ਪਾਰਟੀ ਉੱਭਰ ਕੇ ਸਾਹਮਣੇ ਆਊਗੀ, ਕੁਝ ਬਣੇਗਾ, ਪੰਜਾਬ ਦੇ ਵਿੱਚ ਇਹਨਾਂ ਦੀ ਸਰਕਾਰ ਬਣੇਗੀ? ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਗੁਰਸੇਵਕ ਜੀ, ਦੇਖੋ, ਪਹਿਲਾਂ ਵੀ ਇਹ ਪਾਰਟੀਆਂ ਇਕੱਠੀਆਂ ਹੋ ਕੇ ਲੜੀਆਂ ਨੇ ਔਰ ਕਈ ਵਾਰੀ Congress ਨੇ ਇਹਨਾਂ ਨੂੰ ਹਰਾਇਆ ਗਾ। ਇਸ ਕਰਕੇ ਜੇ ਹੁਣ ਵੀ ਰਲ ਜਾਣਗੀਆਂ, ਨਾ ਤਾਂ ਲੋਕ ਬੇਅਦਬੀ ਦੇ ਮੁੱਦੇ ਭੁੱਲੇ ਨੇ, ਨਾ 700 ਕਿਸਾਨਾਂ ਦੀ ਸਾਰੇ ਬਾਰਡਰਾਂ ਦੇ ਉੱਤੇ ਜਿਹੜੀ ਸ਼ਹਾਦਤ ਹੋਈ ਆ, ਨਾ ਉਹ ਭੁੱਲੇ ਨੇ। ਔਰ ਨਵਾਂ ਸੱਪ ਇਹਨਾਂ ਨੇ ਟ੍ਰੇਡ ਡੀਲ ਦਾ ਕੱਢ ਲਿਆ, ਬਾਜਰਾ, ਮੱਕਾ ਤੇ ਹੋਰ ਫਸਲਾਂ ਦਾ ਖੁੱਲੀ ਛੂਟ ਦੇਤੀ ਪੰਜਾਬ ਦੇ ਵਿੱਚ ਆਉਣ ਦੇ, ਹਿੰਦੁਸਤਾਨ ਚ ਆਉਣ ਲਈ। ਤੇ ਕਿਸਾਨ ਲਈ ਤਾਂ ਇਹ ਗਲ ਘੁੱਟ ਰਹੀ ਹੈ। ਵੋਟਾਂ ਬਟੋਰਨ ਦੀ ਜਿਹੜੀ ਰਾਜਨੀਤੀ ਆ ਬੀਜੇਪੀ ਕਰ ਰਹੀ ਆ, ਮੋਦੀ ਐਪਸਟੀਨ ਫਾਈਲ ਕਰਕੇ ਉਹ ਦਬਾਅ ਚ ਆ ਟਰੰਪ ਦੇ, ਇਸ ਕਰਕੇ ਟ੍ਰੇਡ ਡੀਲ ਦਾ ਵੀ ਅਸੀਂ ਪੂਰਾ ਹਿੰਦੁਸਤਾਨ ਦੇ ਵਿੱਚ ਰੈਲੀ ਕਰਾਂਗੇ, ਹਿੰਦੁਸਤਾਨ 'ਚ ਪ੍ਰੋਟੈਸਟ ਕਰਾਂਗੇ ਬਾਕੀ ਪਾਰਟੀਆਂ ਦੇ ਨਾਲ ਰਲ ਕੇ, ਔਰ ਕਿਸਾਨਾਂ ਨਾਲ ਵੀ ਸਾਡੀ ਗੱਲਬਾਤ ਚੱਲ ਰਹੀ ਹੈ ਜੀ।
ਜਿਵੇਂ ਭਾਜਪਾ ਨੇ ਇੱਕ ਬਹੁਤ ਵੱਡਾ ਚਿਹਰਾ ਜਿਹੜਾ ਮਿਲੀ ਜਾਣਕਾਰੀ ਮੁਤਾਬਕ ਪਤਾ ਚੱਲਿਆ, ਮੀਡੀਆ ਦੇ ਵਿੱਚ ਅਕਸਰ ਗੱਲਾਂ ਹੁੰਦੀਆਂ ਨੇ ਕਿ ਭਾਜਪਾ ਨੇ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ 2027 ਦਾ ਇੱਕ ਬਹੁਤ ਵੱਡਾ ਚਿਹਰਾ ਜਿਹੜਾ ਲੋਕਾਂ ਦੇ ਅੱਗੇ ਪੇਸ਼ ਕਰਨਾ। ਜਿਵੇਂ ਆਪਾਂ ਗੱਲ ਕਰੀਏ ਡੇਰਾ ਮੁਖੀ ਬਿਆਸ ਗੁਰਿੰਦਰ ਸਿੰਘ ਢਿੱਲੋਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਵੀ ਜੇ ਡੇਰਾ ਮੁਖੀ ਬਿਆਸ ਗੁਰਿੰਦਰ ਸਿੰਘ ਢਿੱਲੋਂ ਆਉਂਦੇ ਨੇ, ਜਿਨ੍ਹਾਂ ਨੂੰ ਅਕਸਰ ਲੋਕ ਬਾਬਾ ਕਹਿੰਦੇ ਨੇ, ਪਰ ਵੀ ਜੇ ਉਹ ਆਉਂਦੇ ਨੇ, ਕੀ ਲੱਗਦਾ ਵੀ ਪਾਰਟੀ ਸਫਲ ਹੋਊਗੀ, ਸੱਤਾ ਦੇ ਵਿੱਚ ਆਉਣ ਦੇ ਚਾਂਸ ਹੈਗੇ ਉਹਨਾਂ ਦੇ?
ਗੁਰਸੇਵਕ ਜੀ, ਮੈਂ ਕਾਫੀ ਸਾਲਾਂ ਤੋਂ ਮੈਂ ਵੀ ਡੇਰਾ ਰਾਧਾ ਸਵਾਮੀ ਨਾਲ ਜੁੜਿਆ ਹੋਇਆ। ਮੈਨੂੰ ਅਚਰਿਆ ਹੋਇਆ ਜਦੋਂ ਇਹ ਗੱਲਾਂ ਮੀਡੀਆ 'ਤੇ ਚੱਲਦੀਆਂ ਨੇ, ਪਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਨਾ ਤਾਂ ਸਿਆਸਤ 'ਚ ਆਉਣਗੇ। ਹਾਂ, ਉਹਨਾਂ ਨੇ ਇੱਕ ਦੋ, ਚਲੋ ਵੱਡੇ ਮਹਾਂਪੁਰਸ਼ ਨੇ, ਕਹਿਣਾ ਨਹੀਂ ਚਾਹੀਦਾ, ਮੈਂ ਸਮਝਦਾ ਵੀ ਇੱਕ ਦੋ ਉਹਨਾਂ ਨੇ ਗਲਤੀਆਂ ਕੀਤੀਆਂ ਨੇ, ਜਿਵੇਂ ਕਿ ਮੀਡੀਆ ਨੂੰ ਮੁਖਾਤਬ ਹੋਏ ਜੇਲ੍ਹ ਤੋਂ ਬਾਹਰ ਆ ਕੇ, ਇਸੇ ਤਰ੍ਹਾਂ ਰਾਜਪਾਲ ਦੇ ਨਾਲ ਜਾ ਕੇ ਆਏ ਨੇ ਉਹ ਨਸ਼ਾ, ਜਿਹੜੀ ਨਸ਼ਾ ਯੁੱਧ ਨਸ਼ਿਆਂ ਵਿਰੁੱਧ। ਸੋ ਇਸ ਕਰਕੇ ਬਾਬਾ ਗੁਰਿੰਦਰ ਸਿੰਘ ਦੇ ਕਿਤੇ ਨਾ ਕਿਤੇ ਕਮੈਂਟਾਂ ਦੇ ਵਿੱਚ ਔਰ ਲੋਕ, ਮੈਨੂੰ ਵੀ ਕਈ ਸਾਡੇ ਸਤਸੰਗੀਆਂ ਦਾ ਫੋਨ ਆਇਆ, ਕੀ ਕਰੀਏ। ਸੋ ਬਾਬਾ ਜੀ ਨੂੰ ਇਦਾਂ ਦੀਆਂ ਗੱਲਾਂ ਉਹਨਾਂ ਨੂੰ ਸਿਰਫ ਪਰਮਾਰਥ ਤੱਕ ਬਾਬਾ ਜੀ ਤੋਂ ਪੂਰੇ ਨਾਰਾਜ਼ ਨੇ ਜੀ ਲੋਕ, ਪੂਰੇ ਮਤਲਬ ਬਾਬਾ ਜੀ ਦੇ ਖਿਲਾਫ ਨੇ, ਕਿਉਂਕਿ ਇਹ ਕੰਮ ਨਹੀਂ ਹੋਣਾ ਚਾਹੀਦਾ।
ਲੱਗਦਾ ਵੀ ਲੋਕ ਨਾਰਾਜ਼ ਨੇ ਉਹਨਾਂ ਤੋਂ।
ਮੈਨੂੰ ਕਾਫੀ ਸਾਡੇ ਸਤਸੰਗੀਆਂ ਦਾ ਫੋਨ ਆਇਆ, ਕੁਲਵਿੰਦਰ ਜੀ ਕੀ ਕਰੀਏ, ਪਰ ਬਾਬਾ ਜੀ ਤੋਂ ਨਾਰਾਜ਼ ਨੇ ਕਿਵੇਂ ਨਾ ਕਿਵੇਂ। ਉਹਨਾਂ ਦੀ ਬਹੁਤ ਵੱਡੀ ਸੇ ਸੀ, ਕੀ ਪ੍ਰਧਾਨ ਮੰਤਰੀ ਕੀ ਸੀਐਮ, ਉਹਨਾਂ ਦੇ ਸਾਰੇ ਆ ਕੇ ਗੋਡੀ ਮੱਥਾ ਟੇਕਦੇ ਤੇ, ਲੇਕਿਨ ਅੱਜ ਉਹ ਡੇਰੇ ਦੇ ਕਿੰਤੂ ਲੱਗ ਚੁੱਕਿਆ ਜੀ।
ਉਹਦੇ ਬਾਰੇ ਕੀ ਕਹਿਣਾ ਚਾਹੁੰਦੇ? ਜਿਵੇਂ ਕੱਲ ਦੀ ਆਪਾਂ ਗੱਲ ਕਰੀਏ, ਲੰਘੇ ਦਿਨੀ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਉਹਨਾਂ ਦੀ ਅਗਵਾਈ ਹੇਠ ਆਪ ਦੀ ਜਿਹੜੀ ਰੈਲੀ ਆ ਬਹੁਤ ਵੱਡੀ ਹੋਈ ਆ। ਉਸ ਰੈਲੀ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਦੀ ਜਿਹੜੀ ਗੱਲ ਕੀਤੀ ਗਈ ਆ, ਲੋਕਾਂ ਤੋਂ ਮੁੱਖ ਮੰਤਰੀ ਵੱਲੋਂ ਸਹੁੰ ਵੀ ਚੁਕਾਈ ਗਈ ਆ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਆਪਾਂ ਨੇ ਛੇੜੀ ਆ, ਇਸ ਨੂੰ ਆਪਾਂ ਜਿੱਤਾਂਗੇ ਤੇ ਫਤਿਹ ਕਰਕੇ ਹਟਾਂਗੇ। ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਵੀ ਉਹ ਬੱਸਾਂ ਨੇ ਜਿਹੜੀਆਂ ਗਵਰਨਮੈਂਟ ਬੱਸਾਂ ਨੇ ਉੱਥੇ ਤੱਕ ਭਰ ਕੇ ਗਈਆਂ ਨੇ?
ਗੁਰਸੇਵਕ ਜੀ, ਹਵਾ ਦੇ ਵਿੱਚ ਗੱਲਾਂ ਨੇ। ਜਿਹੜਾ ਮੁੱਖ ਮੰਤਰੀ ਆਪਦੀ ਮਾਂ ਦੀ ਸਹੁੰ ਖਾ ਕੇ ਤੀਜੇ ਦਿਨ ਦਾਰੂ ਪੀ ਲੈਂਦਾ ਔਰ ਸੰਸਦ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਲੋਕਤੰਤਰ ਦਾ ਮੰਦਿਰ ਆ ਉੱਥੇ ਦਾਰੂ ਪੀ ਕੇ ਚਲੇ ਜਾਂਦਾ ਔਰ ਗੁਰੂ ਘਰ ਦੇ ਵਿੱਚ ਦਾਰੂ ਪੀ ਕੇ ਜਾਂਦਾ, ਕੀ ਉਮੀਦ ਕਰੋਗੇ ਉਹਦੀਆਂ ਸਹੁੰਆਂ ਤੇ ਕੌਣ ਲੋਕ ਵਿਸ਼ਵਾਸ ਕਰਦੇ ਨੇ? ਔਰ ਕੋਈ ਵੱਡੀ ਰੈਲੀ ਨਹੀਂ ਹੋਈ, ਕੁਰਸੀਆਂ ਖਾਲੀ ਪਈਆਂ ਸੀਆਂ, ਕੇਜਰੀਵਾਲ ਨੂੰ ਕੋਈ ਸੁਣਨੇ ਨਹੀਂ ਚਾਹੁੰਦਾ।
ਇਸ ਕਰਕੇ ਨਾਲ ਦੀ ਨਾਲ ਉਹਨੂੰ ਪਤਾ ਨਹੀਂ ਕੀ ਹੋ ਗਿਆ, ਤੀਜੇ ਦਿਨ ਜਦੋਂ ਕੋਈ ਇਹੋ ਜਿਹੀ ਗੱਲ ਹੁੰਦੀ ਆ, ਝੂਠੀ ਸਹੁੰ ਖਾ ਲੈਂਦਾ, ਫੋਰਟਿਸ ਜਾਣਾ ਪੈ ਜਾਂਦਾ। ਇਹਦਾ ਅਕਾਲ ਪੁਰਖ ਵਾਹਿਗੁਰੂ ਵੀ ਦੇਖਦਾ ਔਰ ਪੰਜਾਬ ਦੇ ਲੋਕ ਵੀ ਜਾਣਦੇ ਨੇ ਨਸ਼ੇ 'ਚ ਕਿੰਨਾ ਕੁ ਵਾਧਾ ਹੋਇਆ ਪੰਜਾਬ ਦੇ ਵਿੱਚ, ਸਾਰੇ ਲੋਕ ਜਾਣਦੇ ਨੇ ਜੀ।
ਉਹਦੇ ਬਾਰੇ ਕੀ ਕਹੋਗੇ, ਜਿਵੇਂ ਕਿ ਮੁੱਖ ਮੰਤਰੀ ਪੰਜਾਬ ਜਦੋਂ ਕੱਚੇ ਕਾਮੇ, ਆਊਟਸੋਰਸ ਕਾਮਿਆਂ ਦੀ ਗੱਲ ਹੁੰਦੀ ਆ, PRTC ਪਨਬੱਸ ਤੇ ਪੰਜਾਬ ਰੋਡਵੇਜ਼ ਦੀ ਜਦੋਂ ਆਪਣਾ ਕਰਮਚਾਰੀ ਨੇ ਕੋਈ ਧਰਨਾ ਪ੍ਰਦਰਸ਼ਨ ਕਰਦੇ ਨੇ, ਹੜਤਾਲ ਕਰਦੇ ਨੇ, ਉਦੋਂ ਸਰਕਾਰਾਂ ਉਹਨਾਂ ਨੂੰ ਕਹਿ ਦਿੰਦੀਆਂ ਨੇ ਵੀ ਇਹਨਾਂ ਨੇ ਜਿਹੜਾ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ, ਹਰਾਸਮੈਂਟ ਕੀਤਾ। ਪਰ ਜਦੋਂ ਇਹ ਬੱਸਾਂ ਸਰਕਾਰਾਂ ਦੀਆਂ ਰੈਲੀਆਂ ਦੇ ਵਿੱਚ ਜਾਂਦੀਆਂ ਨੇ, ਲੋਕ ਉਦੋਂ ਹਰਾਸਮੈਂਟ ਹੁੰਦੇ ਨੇ। ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਵੀ ਇਹ ਸਰਕਾਰ ਦੀ ਨਲਾਇਕੀ ਹੈ ਜਾਂ ਸਰਕਾਰ ਆਪਣੇ ਰਾਜ ਦੇ ਵਿੱਚ ਇਹ ਕੰਮ ਚੰਗਾ ਕਰ ਰਹੀ ਹੈ?
ਗੁਰਸੇਵਕ ਜੀ, ਇਹ ਬਿਲਕੁਲ ਹਾਸੋਹੀਣੀ ਗੱਲ ਆ। ਕੱਲੀ ਸਰਕਾਰੀ ਬੱਸਾਂ ਦਾ ਨਹੀਂ, ਪੂਰਾ ਤੰਤਰ, ਜਿਵੇਂ DGP ਹੋਇਆ ਔਰ ਚੀਫ ਸੈਕਟਰੀ ਪੰਜਾਬ ਹੋਇਆ, ਮਤਲਬ ਸ਼ਰਮ ਵਾਲੀ ਗੱਲ ਆ ਵੀ ਉਹ ਉੱਥੇ ਰੈਲੀ ਦੇ ਵਿੱਚ ਸ਼ਾਮਲ ਹੋਣ ਔਰ ਸਰਕਾਰੀ ਬੱਸਾਂ ਔਰ ਕਿਵੇਂ ਠੇਕਿਆਂ ਦੇ ਉੱਤੇ ਲਾਈਨਾਂ ਲੱਗੀਆਂ ਹੋਈਆਂ ਨੇ ਯੁੱਧ ਨਸ਼ਿਆਂ ਦੇ ਵਿਰੁੱਧ। ਇਹ ਗਰੀਬ ਲੋਕ ਤਾਂ ਵਿਚਾਰੇ ਰੋਟੀ ਖਾਣ ਨੂੰ ਪੈਸਾ ਨਹੀਂ, ਉਹ ਪੇਟੀਆਂ ਕਿੱਥੋਂ ਚੱਕਦੇ ਨੇ? ਇਹਨਾਂ ਦੇ ਨੁਮਾਇੰਦੇ ਨੇ, ਇਹਨਾਂ ਦੇ ਜਿਹੜੇ ਛੱਡੇ ਹੋਏ ਨੇ ਵਲੰਟੀਅਰ, ਉਹ ਉਹਨਾਂ ਨੂੰ ਪੈਸੇ ਦਿੰਦੇ ਨੇ ਦਾਰੂ ਪੀਣ ਵਾਸਤੇ। ਨਸ਼ਾ ਕਿੱਥੋਂ ਬੰਦ ਕਰ ਲਵਾਂਗੇ? ਭੁੱਕੀ ਵਾਲੇ ਨੂੰ ਭੁੱਕੀ ਮਿਲੀ ਹੈ ਜੀ, ਦਾਰੂ ਵਾਲੇ ਨੂੰ ਦਾਰੂ ਮਿਲੀ ਆ। ਕੱਲ੍ਹ ਵਾਲੇ ਤੁਸੀਂ ਦੇਖਿਆ ਲਾਈਨਾਂ ਲੱਗੀਆਂ ਹੋਈਆਂ ਠੇਕੇ ਤੇ।
ਕਿਉਂਕਿ ਉੱਥੇ ਦੇਖਣ ਦੇ ਵਿੱਚ ਆਇਆ ਵੀ ਜਿਹੜੀਆਂ ਸਰਕਾਰੀ ਬੱਸਾਂ ਦੇ ਵਿੱਚ ਦਾਰੂ ਦੀਆਂ ਪੇਟੀਆਂ ਤੇ ਲੱਖਾਂ ਦੇ ਵਿੱਚ ਬੋਤਲਾਂ ਲਾ ਉਹਨਾਂ ਦੇ ਜਿਹੜੇ ਵਰਕਰ ਨੇ ਉਹ ਰੈਲੀ ਦੇ ਵਿੱਚ ਸ਼ਾਮਲ ਹੋਏ।
ਮੈਂ ਸੇਵਕ ਜੀ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਇਹ ਗਰੀਬ ਬੰਦਾ ਕਿੱਥੋਂ ਲੈ ਲੂਗਾ ਜੀ ਦਾਰੂ ਦੀ ਬੋਤਲ? ਉਹ ਉਹਨਾਂ ਨੂੰ ਪ੍ਰੋਵਾਈਡ ਕਰਾਈਆਂ ਜਾਂਦੀਆਂ ਨੇ, ਇਹਨਾਂ ਦੇ ਵਲੰਟੀਅਰਾਂ ਦੀਆਂ ਡਿਊਟੀਆਂ ਲੱਗੀਆਂ ਨੇ ਜੀ। ਸਾਰੇ ਠੇਕਿਆਂ ਦੇ ਠੇਕੇਦਾਰਾਂ ਨੂੰ, ਠੇਕੇ ਵਾਲਿਆਂ ਨੂੰ ਕਿਹਾ ਗਿਆ ਵੀ ਇਹਨਾਂ ਨੂੰ ਪੇਟੀਆਂ ਚੁਕਵਾਓ, ਤਾਂ ਹੋਇਆ ਜੀ ਸਰ ਇਹ ਕੰਮ। ਇਸ ਕਰਕੇ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਆ, ਇਹ ਨਿਰਾ ਗੁਆਰਾ, ਇਹ ਕੁਛ ਨਹੀਂ, ਪੰਜਾਬ ਦੇ ਭਲੇ ਦੀ ਗੱਲ ਨਹੀਂ, ਪੰਜਾਬ ਨੂੰ ਡੁਬਾਉਣ ਦੀਆਂ ਗੱਲਾਂ ਇਹ ਦਿੱਲੀ ਵਾਲੇ ਰਲ ਕੇ। ਦੇਖੋ, ਇੱਕ ਹਾਸੋਹੀਣੀ ਗੱਲ ਹੋਰ, ਸਾਰਾ ਸਟਰਕਚਰ ਆ ਜਿਹੜਾ ਹਿੰਦੂ ਆਪਣੇ ਪੰਜਾਬ ਦਾ, ਚਾਹੇ ਉਹ ਸਰਕਾਰੀ ਤੰਤਰ ਹੋਵੇ, ਬੱਸਾਂ ਹੋਣ, ਉਹ ਖਰਚਾ ਤਾਂ ਸਾਡਾ, ਲੇਕਿਨ ਜੇ ਚਾਰ ਪੈਸੇ ਕਮਾਉਣ ਦੀ ਗੱਲ ਆ, ਟੈਂਟਾਂ ਤੋਂ ਕੁਰਸੀਆਂ ਤੋਂ ਲੈ ਕੇ ਉਹ ਦਿੱਲੀ ਤੋਂ ਆਉਂਦਾ ਜੀ। ਤੁਸੀਂ ਦੱਸੋ ਗੁਰਸੇਵਕ ਜੀ, ਲੋਕ ਜਾਣ ਹੀ ਜਾਣ ਨੇ ਔਰ ਲੋਕ ਕਿਸ ਤਰ੍ਹਾਂ ਕੁਰਸੀਆਂ ਖਾਲੀ ਛੱਡ ਕੇ ਉਹਨਾਂ ਦੇ ਝੂਠ ਸੁਣ ਕੇ ਔਰ ਗੱਲਾਂ ਸੁਣ ਕੇ ਗਏ ਨੇ। ਆ ਪੁੱਛ ਕੇ ਦੇਖੋ ਮਾਵਾਂ ਦੇ ਜਿਨ੍ਹਾਂ ਦੇ ਪੁੱਤ ਮਰ ਰਹੇ ਨੇ, ਤੀਏ ਦਿਨ ਪੁੱਤ ਮਰ ਰਿਹਾ। ਪੁਲਿਸ ਵਾਲੇ ਵੀਰ ਦਾ, ਉਹਦੇ ਮੁੰਡੇ ਦੀ ਡੈਥ ਹੋਈ ਆ ਨਸ਼ੇ ਦਾ, ਉਹ ਕਹਿੰਦੇ ਇਸ ਪੰਜਾਬ ਛੱਡ ਕੇ ਜਾਣ ਨੂੰ ਜੀ ਕਰਦਾ। ਉਹਨਾਂ ਨੂੰ ਬਾਅਦ ਚ ਫਿਰ ਪ੍ਰੈਸ਼ਰ ਪਾਇਆ DGP ਨੇ। ਕਿਸ ਮੂੰਹ ਨਾਲ ਇਹਨੇ ਯੁੱਧ ਨਸ਼ਿਆਂ ਵਿਰੁੱਧ ਸਫਲ ਕਹੀ ਜਾਂਦੇ ਨੇ ਜੀ?
ਉਹਦੇ ਬਾਰੇ ਕੀ ਕਹੋਗੇ, ਜਿਵੇਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੀ ਜਿਹੜੀ ਸਰਕਾਰ ਆ, ਉਹਦੇ ਵਿੱਚ ਆਏ ਦਿਨ ਜਿਹੜਾ ਚੋਰੀਆਂ, ਡਕੈਤੀਆਂ, ਕਤਲ, ਰੇਪ, ਬਲਾਤਕਾਰ, ਜਿਵੇਂ ਕਿ ਆਪਾਂ ਨੇ ਦੇਖਿਆ ਫਗਵਾੜੇ ਦੇ ਵਿੱਚ ਛੋਟੇ ਬੱਚੇ ਦੇ ਨਾਲ ਬਲਾਤਕਾਰ ਹੋਇਆ, ਉਹਨੂੰ ਜਿਹੜਾ ਜਾਨੋਂ ਮਾਰ ਦਿੱਤਾ ਗਿਆ, ਛੋਟੀਆਂ ਬੱਚੀਆਂ ਦੇ ਨਾਲ ਬਲਾਤਕਾਰ ਹੁੰਦਾ, ਆਏ ਦਿਨ ਧੱਕਾ ਜਿਹੜਾ ਹੁੰਦਾਗਾ, ਮੰਨ ਲਓ ਵੀ ਲੋਕ ਜਿਹੜੇ ਸੇਫ ਜਿਹੜਾ ਮਹਿਸੂਸ ਨਹੀਂ ਕਰ ਰਹੇ, ਉਹਦੇ ਬਾਰੇ ਕੀ ਵੀ ਸਰਕਾਰ ਦੀ ਕਿੰਨੀ ਕੁ ਜਿਹੜੀ ਇਹਦੇ ਵਿੱਚ ਜਿਹੜਾ ਹੁਣ ਤੱਕ ਕੰਮ ਕਰਿਆ, ਕਿੰਨੇ ਕੁ ਉਹਨੂੰ ਪਰਸੈਂਟ ਤੁਸੀਂ ਸਹੀ ਸਮਝਦੇ ਹੋ ਵੀ ਇਹ?
ਸਰਕਾਰ ਦੀ 100% ਨਲਾਇਕੀ ਆ। ਪੁਲਿਸ ਸਟੇਟ ਬਣ ਗਿਆ ਪੰਜਾਬ ਆ। ਆਪਣੇ ਤੁਸੀਂ ਬਾਹਲੇ ਦੂਰ ਦੀ ਗੱਲ ਨਾ ਕਰੋ, ਨਾਭੇ ਦੇ ਵਿੱਚ ਦੇਖ ਲਓ, ਦਿਨ ਪਰ ਦਿਨ ਲੁੱਟ ਖੋਹ ਠੱਗੀਆਂ, ਚੋਰੀਆਂ ਔਰ ਨਸ਼ਾ, ਹਰ ਦਿਨ ਸ਼ਟਰ ਕੱਟੇ ਜਾਂਦੇ ਨੇ।
ਆਏ ਦਿਨ ਸ਼ਟਰ ਕੱਟੇ ਜਾਂਦੇ ਨੇ, ਜਿੰਦੇ ਕੱਟੇ।
ਔਰ ਮੈਂ ਪਿਛਲੇ ਵਾਰੀ ਵੀਡੀਓ ਕੀਤੀ ਸੀ ਕਿ ਕਿਸ ਤਰ੍ਹਾਂ ਨਾਭੇ ਦੇ ਵਿੱਚ ਸਰਕਾਰੀ ਹਸਪਤਾਲ ਦੇ ਵਿੱਚ ਚਿੱਟਾ ਵਿਕਦਾ, ਉੱਥੇ ਪੁਲਿਸ ਚੋਰ ਉਹਦੇ ਵਾਲਾ ਖੇਡ ਖੇਡ ਰਹੀ ਹੈ ਉਹਨਾਂ ਨਾਲ, ਚੋਰ ਸਿਪਾਹੀ ਵਾਲਾ, ਘੰਟਾ ਘੰਟਾ ਤੱਕ ਖੜਾ ਕੇ ਰੱਖਦੇ ਨੇ, ਬਾਅਦ ਚ ਮੁਜਰਮ ਛੱਡ ਦਿੱਤੇ ਜਾਂਦੇ ਨੇ। ਇਸੇ ਤਰ੍ਹਾਂ ਦੁਲੱਦੀ ਦੇ ਵਿੱਚ ਕਤਲ ਹੋਇਆ ਆਪਣੇ ਸਿਕੰਦਰ ਸਿੰਘ ਦਾ, ਜੱਗਾ ਸਿੰਘ ਦਾ ਮੁੰਡਾ, ਸ਼ਡਿਊਲ ਕਾਸਟ ਦੀ।
ਸਿਕੰਦਰ ਸਿੰਘ ਦਾ, ਹਾਂ।
ਮੈਂ SHO ਨਾਲ ਗੱਲ ਕੀਤੀ ਤੇ ਉਹਦਾ ਕੋਈ ਜਵਾਬ ਨਹੀਂ। SSP ਨੂੰ ਮਾਰਕ ਕਰਾ ਕੇ ਕਿਸੇ SSP ਨੂੰ ਦਿੱਤੀ, SP ਨੂੰ ਦਿੱਤੀ, ਉਹਦਾ ਕੋਈ ਜਵਾਬ ਨਹੀਂ। ਲਾਅ ਐਂਡ ਆਰਡਰ ਤਾਂ ਪੂਰੀ ਤਰ੍ਹਾਂ ਪੰਜਾਬ ਦੇ ਵਿੱਚ ਡਾਮਾਡੋਲ ਹੈ ਜੀ। ਸੇਵਕ ਜੀ,
ਕੀ ਕਹਿਣਾ ਚਾਹੁੰਦੇ ਵੀ ਉਹ ਕਤਲ ਕਿਵੇਂ ਹੋਇਆ, ਕਿਹਦੀ ਸ਼ਹਿ ਤੇ ਹੋਇਆ, ਕੀ ਅਜਿਹਾ ਕਾਰਨ ਹੋਇਆ ਵੀ ਉਹ ਕਤਲ ਹੋ ਚੁੱਕਿਆ?
ਦੇਖੋ, ਕਤਲ ਦੀ ਗੱਲ ਮੈਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਗਿਆ। ਸ਼ਰਮ ਵਾਲੀ ਗੱਲ ਹੈ ਕਿ ਮਤਲਬ ਪੁਲਿਸ ਆ ਜਿਹੜੀ ਇਨਵੈਸਟੀਗੇਸ਼ਨ ਤੋਂ ਭੱਜ ਰਹੀ ਆ। ਔਰ ਮੈਂ ਹੋਰ ਦੱਸਾਂ ਸੇਵਕ ਜੀ, SHO ਕੋਤਵਾਲੀ ਨੇ 2 ਦਿਨ ਮੇਰੇ ਕਹਿਣ ਤੇ ਉਹਨਾਂ ਨੂੰ ਬੁਲਾਇਆ, ਉਹਨੂੰ ਕਹਿੰਦਾ ਮੇਰੇ ਕੋਲ ਮਿਲਣ ਵਾਸਤੇ ਭੇਜੋ, ਤਾਂ ਉਹ ਜੱਗਾ ਸਿੰਘ ਨਾਮ ਦਾ ਵਿਅਕਤੀ ਜਿਹਦੇ ਬੇਟੇ ਦੀ 28 ਸਾਲ ਦੇ ਦੀ ਡੈਥ ਹੋਈ ਆ, ਉਹਨੂੰ ਮਾਰਿਆ ਗਿਆ, ਔਰ ਉਹ ਗਿਆ ਉੱਥੇ ਸਾਰਾ ਦਿਨ, ਪੂਰਾ ਦਿਨ SHO ਬਿਠਾ ਕੇ ਉਹਨੂੰ ਚਲਿਆ ਗਿਆ। ਸ਼ਾਮ ਨੂੰ 5 ਵਜੇ ਆ ਕੇ ਕਹਿੰਦਾ ਕੱਲ੍ਹ ਨੂੰ ਆਇਓ ਜੀ। ਉਹ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਸਹਿ ਤੇ ਉੱਥੇ ਵਿਧਾਇਕਾਂ ਦੇ ਸਹਿ ਤੇ ਸਾਰਾ ਜਿਹੜਾ ਵਰਤਾਰਾ ਵਰਤ ਰਿਹਾ ਜੀ।
ਜਿੱਥੇ ਤੁਸੀਂ ਆਪੋਜੀਟ ਦੇ ਸਵਾਲ ਚੱਕ ਰਹੇ ਹੋ, ਤੁਸੀਂ ਆਪ ਦੀ ਸਰਕਾਰ ਤੇ ਸਵਾਲ ਚੱਕ ਰਹੇ ਹੋ, ਤੁਸੀਂ ਸ਼੍ਰੋਮਣੀ akaliDal ਤੇ ਸਵਾਲ ਚੱਕ ਰਹੇ ਹੋ, ਤੁਸੀਂ ਭਾਜਪਾ ਤੇ ਸਵਾਲ ਚੱਕ ਰਹੇ ਹੋ, Congress ਦਾ ਤੁਸੀਂ ਪੱਖ ਰੱਖ ਰਹੇ ਹੋ, ਲੱਗਦਾ ਵੀ ਕਿਤੇ ਨਾ ਕਿਤੇ ਜਿਵੇਂ ਤੁਸੀਂ ਵਰਕਰਾਂ ਤੋਂ ਪਹਿਲਾਂ ਬਹੁਤ ਗਰਾਊਂਡ ਲੈਵਲ ਤੋਂ ਮਿਹਨਤ ਕਰਦੇ ਆ ਰਹੇ ਹੋ, ਲੱਗਦਾ ਵੀ ਇਸ ਵਾਰ 27 ਦੇ ਵਿੱਚ ਤੁਹਾਨੂੰ ਵੀ MLA ਦੀ ਟਿਕਟ ਮਿਲਣ ਜਾ ਰਹੀ ਹੈ, ਤਾਂ ਤੁਸੀਂ ਉਹਨਾਂ ਦਾ ਜਿਹੜਾ ਪੱਖ ਲੈ ਰਹੇ ਹੋ ਜਾਂਦੀ ਪਾਰਟੀ ਦਾ?
ਨਹੀਂ, ਮੈਂ ਦੇਖੋ, Congress ਪਾਰਟੀ ਸੈਕੂਲਰ ਪਾਰਟੀ ਆ, ਉਹ ਹਮੇਸ਼ਾ ਗਰੀਬਾਂ ਦੀ ਹਮਦਰਦ ਰਹੀ ਆ ਔਰ ਗਰੀਬਾਂ ਦੇ ਨਾਲ ਮਤਲਬ ਕਿ ਚੱਲਦੀ ਆ। ਗਰੀਬਾਂ ਦੇ ਲਈ ਸਕੀਮਾਂ ਉਹਨਾਂ ਨੇ Congress ਨੇ ਬਣਾਈਆਂ। ਸੇਵਕ ਜੀ, ਤੁਸੀਂ ਵੀ ਜਾਣਦੇ ਹੋ, ਮਨਰੇਗਾ ਬਹੁਤ ਵੱਡਾ ਪ੍ਰੋਜੈਕਟ ਸੀ ਜੋ ਕੋਵਿਡ-19 ਦੇ ਵਿੱਚ ਸਭ ਤੋਂ ਸਾਰੀ ਦੁਨੀਆ ਨੇ ਸਲਾਹਿਆ। ਮੈਂ ਕਿਹੜਾ ਬੰਦਾ ਨਹੀਂ ਚਾਹੁੰਦਾ MLA ਬਣਨ ਨੂੰ? ਅਸੀਂ ਪਾਰਟੀ ਦੀ 1995 ਤੋਂ ਲੈ ਕੇ ਪਹਿਲੀ ਵੋਟ ਮੇਰੀ ਰਮੇਸ਼ ਸਿੰਗਲਾ ਜੀ ਨੂੰ ਪਈ ਸੀਗੀ, ਉਦੋਂ ਲੈ ਕੇ ਮੈਂ Congress ਪਾਰਟੀ ਦੇ ਨਾਲ ਜੁੜਿਆ ਹੋਇਆ ਔਰ ਮੇਰਾ ਹੱਕ ਬਣਦਾ ਜੀ Congress ਪਾਰਟੀ ਦੇ ਵਿੱਚ ਟਿਕਟ ਮੰਗਣ ਦਾ। ਦਾਅਵੇਦਾਰ ਮੈਂ ਪਿਛਲੀ ਵਾਰ ਵੀ ਦਾਅਵੇਦਾਰ ਸੀਗਾ ਔਰ ਮੈਂ ਇਕੱਲਾ ਇਸ ਕਰਕੇ ਨਹੀਂ Congress ਦਾ ਉਹ ਕਰ ਰਿਹਾ ਕਿਉਂਕਿ Congress ਦੀਆਂ ਨੀਤੀਆਂ ਨੇ ਜਿਹੜੀਆਂ ਉਹ ਹਿੰਦੁਸਤਾਨ ਦੇ ਪੱਖ ਦੇ ਵਿੱਚ ਰਹੀਆਂ ਨੇ। ਵਿਦੇਸ਼ ਨੀਤੀ Congress ਦੀ ਬਹੁਤ ਵਧੀਆ ਰਹੀ ਹੈ, ਇਸ ਕਰਕੇ Congress ਦੇ ਨਾਲ ਮੈਂ ਲਗਾਤਾਰ ਜੁੜਿਆ ਹੋਇਆ।
ਕਿਉਂਕਿ Congress ਦੇ ਵਿੱਚ ਤੁਸੀਂ ਲੰਮੇ ਸਮੇਂ ਤੋਂ ਜਿਹੜਾ ਵਰਕ ਕਰਦੇ ਆ ਰਹੇ ਹੋ, ਉੱਥੇ ਹੀ ਤੁਹਾਡੀਆਂ ਜਿਹੜੀਆਂ ਵੀਡੀਓ ਤੇ ਫੋਟੋਆਂ ਜਦੋਂ ਅਕਸਰ ਮੀਡੀਆ ਦੇ ਵਿੱਚ ਵਾਇਰਲ ਹੁੰਦੀਆਂ ਨੇ, ਤੁਸੀਂ ਚਰਨਜੀਤ ਚੰਨੀ, ਰਾਜਾ ਵੜਿੰਗ, ਸੁੱਖੀ ਰੰਧਾਵਾ ਤੇ ਪ੍ਰਤਾਪ ਸਿੰਘ ਬਾਜਵਾ, ਹੋਰ ਬਹੁਤ ਸਾਰੀ ਲੀਡਰਸ਼ਿਪ ਦੇ ਨਾਲ ਤੁਸੀਂ ਜਿਹੜਾ ਅਕਸਰ ਵਾਇਰਲ ਹੁੰਦੇ ਹੋਗੇ। ਲੱਗਦਾ ਵੀ ਉਹ ਜਿਹੜੀਆਂ ਫੋਟੋਆਂ ਵੀ ਜਿਹੜੀਆਂ ਤੁਹਾਡੀਆਂ ਵਾਇਰਲ ਹੁੰਦੀਆਂ ਨੇ, ਉਹ ਤੇ ਤਾਂ ਬਹੁਤ ਚੰਗੇ ਸੰਬੰਧ ਲੱਗਦੇ ਨੇ, ਵੀ ਟਿਕਟ ਦੇ ਮਸਲੇ ਦੇ ਵਿੱਚ ਤੁਹਾਡੇ ਤੋਂ ਕਿਤੇ ਨਾਰਾਜ਼ ਨਾ ਹੋਣ, ਕਿਉਂਕਿ ਆਪਣੇ ਹੋਰ ਚਹੇਤਿਆਂ ਨੂੰ।
ਦੇਖੋ, ਮੈਂ ਆਪਦੀ ਮਿਹਨਤ ਤੇ ਵਿਸ਼ਵਾਸ ਕਰਦਾ।
ਸਾਧੂ ਸਿੰਘ ਅੰਦਰ ਸੀਗੇ ਜਦੋਂ, ਉਦੋਂ ਪੰਚਾਇਤਾਂ ਦੀਆਂ ਚੋਣਾਂ ਆਈ, ਜਿਹੜੇ ਢੰਗ ਦੇ ਨਾਲ ਮੈਂ ਪੰਚਾਇਤੀ ਦੀਆਂ ਚੋਣਾਂ ਲੜਾਈਆਂ ਇੱਥੇ ਨਾਭੇ ਹਲਕੇ 'ਚ, ਤੁਸੀਂ ਜਾਣਦੇ ਹੋ ਮੇਰੇ ਘਰ ਤੇ ਆਪ ਵਾਲਿਆਂ ਨੇ ਹਮਲਾ ਵੀ ਕੀਤਾ ਔਰ ਮੈਂ ਆਪਣੀ ਪੂਰੀ ਦੀ ਪੂਰੀ ਬੈਲਟ ਜਿਤਾਈ ਹੈਗੀ, Congress ਪਾਰਟੀ ਦੇ ਝੋਲੀ 'ਚ ਪਾਈਆਂ ਨੇ। ਇਸੇ ਤਰ੍ਹਾਂ ਬਲਾਕ ਸੰਮਤੀ ਦੀਆਂ ਚੋਣਾਂ ਵਿੱਚ ਮੇਰੀ ਮਿਹਨਤ ਦੇਖ ਲਓ। ਇਸ ਤਰ੍ਹਾਂ ਮਨਰੇਗਾ ਦੇ ਵਿੱਚ ਜੋ ਸਾਨੂੰ ਵੰਡਿਆ ਗਿਆ ਸੀ ਕੰਮ, ਉਹਦੇ ਵਿੱਚ ਪਿੰਡਾਂ ਦੇ ਵਿੱਚ ਜਾ ਕੇ ਮਨਰੇਗਾ ਵਰਕਰਾਂ ਦੇ ਨਾਲ ਮੀਟਿੰਗ ਕੀਤੀ। ਹੋਰ ਜਿਹੜੇ ਵੀ ਪ੍ਰੋਟੈਸਟ ਹੋਏ ਨੇ, ਮੈਂ ਵੱਧ ਚੜ੍ਹ ਕੇ Congress ਪਾਰਟੀ ਦੇ ਲਈ ਕੰਮ ਕਰਦਾ ਆ ਰਿਹਾ। ਇਸ ਲਈ ਮੈਨੂੰ ਪੂਰਨ ਆਸ ਹੈ ਕਿ ਮੈਨੂੰ ਟਿਕਟ ਪਾਰਟੀ ਮੈਨੂੰ ਇੱਕ ਇਸ ਵਾਰੀ ਮੌਕਾ ਦੇਊਗਾ। ਕਿਸੇ ਨੂੰ ਜ਼ਰੂਰੀ ਥੋੜ੍ਹੀ ਹੈ ਵੀ ਹਰ ਟਾਈਮ ਇੱਕੋ ਬੰਦਾ ਇੱਕੋ ਬੰਦਾ ਚੱਲੀ ਜਾਵੇ ਔਰ ਮੈਂ Congress ਦੇ ਵਿੱਚ ਰਹਿ ਕੇ Congress ਦੇ ਹਰ ਵਰਗ ਦੇ ਲਈ ਕੰਮ ਕਰ ਰਿਹਾ।
ਨਾਭੇ ਹਲਕੇ ਦੇ ਵਿੱਚੋਂ ਟਿਕਟ ਮਿਲ ਵੀ ਜਾਂਦੀ ਆ Congress ਪਾਰਟੀ ਵੱਲੋਂ, ਕੀ ਤੁਸੀਂ ਜਿਹੜੀਆਂ ਅੱਜ ਵੱਡੀਆਂ ਵੱਡੀਆਂ ਗੱਲਾਂ ਕਰਦੇ ਹੋ, ਵੱਡੇ ਵੱਡੇ ਦਾਅਵੇ ਕਰਦੇ ਹੋਗੇ, ਆਪੋਜ਼ਿਟ ਤੇ ਤੁਸੀਂ ਸਵਾਲ ਚੱਕਦੇ ਹੋ, ਕਿਉਂਕਿ ਕੱਲ ਨੂੰ ਤੁਹਾਡੇ ਤੇ ਵੀ ਉਂਗਲਾਂ ਉੱਠਣੀਆਂ ਨੇ, ਕੀ ਤੁਸੀਂ ਲੋਕਾਂ ਦੇ ਪੱਖ ਦੇ ਵਿੱਚ ਭੁਗਤੋਗੇ ਜਾਂ ਫਿਰ ਤੁਸੀਂ ਪਾਰਟੀ ਦੇ ਪੱਖ 'ਚ ਭੁਗਤੋਗੇ?
ਮੈਂ ਦੋ ਵਾਰੀ ਸਰਕਾਰ ਹੰਢਾ ਚੁੱਕਿਆ ਜੀ Congress ਪਾਰਟੀ ਦੀ, ਜਿਸ ਦਿਨ ਦਾ ਮੈਂ ਰਾਜਨੀਤੀ ਦੇ ਵਿੱਚ ਆਇਆ। ਜਦੋਂ ਪਹਿਲਾਂ ਸੀਗਾ ਉਦੋਂ ਚਲੋ ਠੀਕ, ਕੋਈ ਜ਼ਿਆਦਾ ਨਹੀਂ, ਦੋ ਵਾਰੀ ਹੁਣ ਮੈਂ ਪ੍ਰੋਪਰ ਸਰਕਾਰ ਹੰਢਾ ਚੁੱਕਿਆ। ਨਾਭੇ ਹਲਕੇ ਦਾ ਕੋਈ ਵੀ ਵਰਗ ਇਹ ਕਹਿ ਦੇ ਵੀ ਮੈਂ ਕੁਲਵਿੰਦਰ ਕੋਲੋਂ ਖਾਲੀ ਹੱਥ ਮੁੜਿਆ ਜਾਂ ਕਿਸੇ ਮੁੱਦੇ ਤੇ, ਮੈਂ ਪਾਰਟੀ ਦੇ ਵਿੱਚ ਰਹਿ ਕੇ ਵੀ ਪਾਰਟੀ ਦੀ, ਮਤਲਬ ਕਿ ਜਿੱਥੇ ਪਾਰਟੀ ਦੀ ਗਲਤ ਕੋਈ ਗੱਲ ਹੁੰਦੀ ਆ, ਮੈਂ ਡਟ ਕੇ ਔਰ ਨਿਡਰ ਹੋ ਕੇ ਮਤਲਬ ਕਿ ਉਸ ਚੀਜ਼ ਦਾ ਖੰਡਨ ਕੀਤਾ ਔਰ ਜਵਾਬ ਦਿੱਤਾ ਜੀ। ਇਸ ਕਰਕੇ ਮੈਨੂੰ ਜੇ ਨਾਭੇ ਹਲਕੇ ਦੇ ਲੋਕ ਬਖਸ਼ਣਗੇ ਸੇਵਾ ਦਾ ਮੌਕਾ, ਤਾਂ ਮੈਂ ਜ਼ਰੂਰ ਉਹਨਾਂ ਦੀਆਂ ਉਮੀਦਾਂ ਤੇ ਖਰਾ ਉਤਰੂੰਗਾ ਜੀ।
ਦਰਸ਼ਕੋ, ਇਹ ਸਨ ਆਪਣੇ ਨਾਲ ਕੁਲਵਿੰਦਰ ਸਿੰਘ ਸੁੱਖੇਵਾਲ, Congress ਪਾਰਟੀ ਦੇ ਜਿਹੜੇ ਗਰਾਊਂਡ ਲੈਵਲ ਤੋਂ ਵਰਕਰ, ਜਿਹੜੀ ਮੌਜੂਦਾ ਲੀਡਰਸ਼ਿਪ Congress, ਉਹਨਾਂ ਦੇ ਨਾਲ ਜਿਹੜੇ ਇਹਨਾਂ ਦੇ ਚੰਗੇ ਸੰਬੰਧ। ਇਹ ਸੀ ਕੁਝ ਗੱਲਾਂ ਤੇ ਚਰਚਾ। ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਕਮੈਂਟਾਂ ਦੇ ਵਿੱਚ ਆਪਣੇ ਆਪਣੇ ਜਿਹੜੇ ਵਿਚਾਰ ਨੇ ਇਸ ਚਰਚਾ ਦੇ ਸੰਬੰਧੀ, ਉਹਨਾਂ ਵਿਚਾਰਾਂ ਨੂੰ ਜਿਹੜਾ ਉਹ ਵਿਚਾਰ ਜਿਹੜੇ ਜ਼ਰੂਰ ਦਿਓ। ਤੁਸੀਂ ਜੁੜੇ ਸੀ ਨਾਭਾ ਬਾਣੀ ਨਾਲ, ਮੈਂ ਹਾਂ ਗੁਰਸੇਵ ਸਿੰਘ ਕੋਟ।